ਉਹ ਟਰੱਕ ਭਰ ਲੈ ਲੋਕਾਂ ਨੇ ਟਰੱਕ ਭਰ ਰਹੇ ਲੋਕਾਂ ਨੇ ਕਿਸੇ ਨੇ ਵੱਡੇ ਟਰੱਕ ਭਰ ਰਹੇ ਉਹ ਕਿਸੇ ਨੇ ਛੋਟੇ ਟਰੱਕ ਭਰ ਰਹੇ ਉਹ ਗੋਰਾ ਟਾਇਲ ਦੀਆਂ ਟਾਇਲਾਂ ਨਾਲ ਲੋਕਾਂ ਨੇ ਟਰੱਕ ਭਰ ਰਿਆ 22 ਰੁਪਏ ਫੜਦੇ ਵਿੱਚ ਦੇ ਰਿਆ ਗੋਰਾ ਟਾਇਲ ਪ੍ਰੀਮੀਅਮ ਸਟਾਕ ਅਨ ਲਿਮਟਡ ਡਿਜ਼ਾਈਨ ਜੀ 2 ਬਾਈ 435 ਰੁਪਏ ਫੁੱਟ ਦੇ ਵਿੱਚ ਜੀ ਭਾਜੀ ਪ੍ਰੀਮੀਅਮ ਸਟਾਕ ਫਰੈਸ਼ ਸਟਾਕ ਆ ਦੇਖ ਲਓ ਗੋਰਾ ਟਾਇਲ ਬ੍ਰਾਂਡ ਦੇ ਰਿਆ ਤੁਹਾਨੂੰ ਵੱਡੇ ਵੱਡੇ ਸੈਜ ਦੀ ਦੇਖੋ ਫਰੈਸ਼ ਸਟਾਕ ਪ੍ਰੀਮੀਅਮ ਸਟਾਕ ਆ ਇਹ ਦੇਖੋ ਜੀ ਤੁਹਾਡੇ ਵੱਡੇ ਵੱਡੇ 5 ਸਟਾਰ ਹੋਟਲਾਂ ਦੇ ਵਿੱਚ ਲੱਗੀਆਂ ਹੁੰਦੀਆਂ ਉੱਥੇ ਵੀ ਗੋਰਾ ਟਾਇਲ ਦੀਆਂ ਟੈਲਾਂ ਲੱਗ ਰਹੀਆਂ ਆ ਰੰਗ ਬਹੁਤ ਮਿਲ ਜਾਣੇ ਆ ਡਿਜ਼ਾਈਨ ਬਹੁਤ ਮਿਲ ਜਾਣੇ ਆ ਆ ਵੀ ਤੁਸੀਂ ਚੈੱਕ ਕਰ ਲਓ ਵੱਡੀ ਗੱਲ ਪਤਾ ਕੀ ਆ 100% ਪ੍ਰੀਮੀਅਮ ਕੁਆਲਿਟੀ ਹੈ ਭਾਈ ਜੀ ਆਹ ਰਸਵਾ ਡਾਰਕ ਰੰਗ ਹੈਗਾ ਨਾ ਇਹਦਾ ਰੇਟ ਵਧਦਾ ਕਿ ਇਹ ਵੀ 35 ਸੀ 35 ਰੁਪਏ ਫਟਜੀ ਆਹ ਦੇਖੋ ਜੀ ਘਰ ਦੇ ਬਾਹਰ ਐਲੀਵੇਸ਼ਨ ਬਣਾਉਣੇ ਆ ਉੱਥੇ ਤੁਸੀਂ ਲਾ ਸਕਦੇ ਆ ਕਿਸੇ ਨੇ ਇਦਾਂ ਦੇ ਰੰਗ ਲੈਣੇ ਆ ਇਹ ਵੀ 2x4 ਤੁਹਾਨੂੰ ਅਸੀਂ ਦੇ ਦੇਣੀ ਆ ਭਾਈ ਜੀ ਆਹ 골ਡ ਵਾਲੀਆਂ ਟੇਲਾਂ ਇਹ ਤਾਂ ਪਹਿਲੀ ਵਾਰ ਦੇਖੀਆਂ ਇਹਦਾ ਦਬਾਈ ਦੇ ਵਿੱਚ ਲੱਗੀਆਂ ਹੁੰਦੀਆਂ ਮਹਿੰਗੇ ਮਹਿੰਗੇ ਸ਼ੋਅਰੂਮਾਂ ਚ ਮੋਲਾਂ ਦੇ ਵਿੱਚ ਇਹ ਵੀ ਆਪਣੇ ਕੋਲ ਹੈਗੀਆਂ ਗੋਲਡ ਆ ਦबई ਦਾ ਗੋਲਡ ਹੁਣ ਮਿਲੂਗਾ ਗੋਰਾ ਟਾਇਲ ਤੇ ਜੀ ਦबई ਜਾਣ ਦੀ ਲੋੜ ਨਹੀਂ ਦबई ਜਾਣ ਦੀ ਲੋੜ ਨਹੀਂ ਜੀ ਆ ਲਓ ਜੀ 2x4 35 ਰੁਪਏ ਫਟੇ ਦੀ ਇਹ ਦੇਖੀ ਚਲੋ ਜੀ ਤੁਸੀਂ ਆਪਣੀਆਂ ਘਰ ਦੀਆਂ ਰਸੋਈਆਂ ਬਣਾਉਣੀਆਂ ਆ ਦੇਖੋ ਕਿੰਨੇ ਸੋਹਣੇ ਲਗਜ਼ਰੀ ਬਾਥਰੂਮ ਆ ਭਾਈ ਜੀ ਇਹ ਤਾਂ ਹੋ ਗਈ 70 75 ਰੁਪਏ ਫਟੇ 35 ਰੁਪਏ ਫਟੇ ਸਰ 2 ਇਹ ਵੀ 35 ਰੁਪਏ ਫਟੇ 35 ਆ ਭਾਈ ਜੀ ਇਹ ਵੀ ਬੜਾ ਸੋਹਣਾ ਗੋਰਾ ਟਾਇਲ ਫੀਲ ਦਾ ਲਗਜ਼ਰੀ 35 ਰੁਪਏ ਫਟੇ ਦੇਖੋ ਜੀ 35 ਰੁਪਏ ਪਰ ਸਕੁਅਰ ਫੁੱਟ ਦੇ ਵਿੱਚ ਆ ਵੀ ਲੈ ਜਾਓ ਬਾਥਰੂਮ ਦੇਖੋ ਕਿੰਨੇ ਸੋਹਣੇ ਸੋਹਣਿਆ ਆ ਦੇਖੋ ਜਿਹੜੀਆਂ 골ਡ ਵਾਲੀਆਂ ਟਾਈਲਾਂ ਤੁਸੀਂ ਆਪਣੇ ਬਾਥਰੂਮ ਦੀ ਕੋਈ ਦੀਵਾਰ ਹਾਈਲਾਈਟ ਕਰਨੀ ਆ ਕਿਚਨ ਦੀ ਦੀਵਾਰ ਹਾਈਲਾਈਟ ਕਰਨੀ ਆ ਲੌਬੀ ਜਾਂ ਰੂਮ ਦੀ ਤਾਂ ਇਦਾਂ ਦੇ ਤੁਸੀਂ ਕੰਸੈਪਟ ਵੀ ਤੋਂ ਲੈ ਕੇ ਜਾ ਸਕਦੇ ਹੈਗੇ ਆ ਭਾਜੀ 2x4 ਤਾਂ ਹੋ ਗਈ ਹੈ ਨਾ ਮੈਨੂੰ 2x2 ਦੇ ਵਿੱਚ ਵੀ ਦੱਸੋ ਕੀ ਹੋਰ 2x2 ਦੀ 28 ਰੁਪਏ ਫੁੱਟ ਜੀ ਠੀਕ ਹੈ ਜੀ ਲਓ ਜੀ ਇੱਧਰ ਦੇਖੋ ਜੀ ਬਲੈਕ ਪੱਟੀ 28 ਰੁਪਏ ਫੁੱਟ ਜੀ ਹਮ ਡਿਜ਼ਾਈਨ ਦੇਖੀ ਚਲੋ ਰੇਟ ਇੱਕ ਹੀ ਆ ਜੀ ਸਿਰਫ 28 ਰੁਪਏ ਫੁੱਟ ਦੇ ਵਿੱਚ ਡਿਜ਼ਾਈਨ ਤੁਸੀਂ ਦੇਖੀ ਚਲੋ ਰੇਟ ਇੱਕ ਬਾਇਰ ਵੀ ਐਫਰਟ ਦੇ ਵਿੱਚ ਜੀ ਦੇਖੋ ਜੀ ਬਹੁਤ ਥੋੜੇ ਟਾਈਮ ਲਈ ਆਫਰਾਂ ਲਾਉਂਦੇ ਆ ਇਹ ਰੇਟ ਮੁੜ ਕੇ ਨਹੀਂ ਮਿਲਣੇ ਜੋ ਰੇਟ ਤੁਹਾਨੂੰ ਦੱਸ ਰਹੇ ਆ 6 ਦੀ 6 ਦੀ ਪਹੁੰਚੋ ਗੋਰਾ ਟਾਇਲ ਜਿੱਥੇ ਤੁਹਾਡੇ ਵੱਡੇ ਫਾਇਦੇ ਹੋਣ ਆਉਣ ਤੋਂ ਪਹਿਲਾਂ ਗੂਗਲ ਤੇ ਸਰਚ ਕਰ ਲਿਓ ਗੋਰਾ ਟਾਇਲ ਸਟੋਰ ਰਾਮਪਰਾ ਫੂਲ ਲੋਕੇਸ਼ਨ ਲੱਗ ਜਾਣੀ ਤੁਸੀਂ ਇੱਥੇ ਆ ਜਾਓ ਇੰਸਟਾਗ੍ਰam ਪੇਜ ਗੋਰਾ ਟਾਇਲ ਦਾ ਹੈਗਾ ਫੇਸਬੁਕ ਦਾ ਪੇਜ ਗੋਰਾ ਟਾਇਲ YouTube ਤੇ ਕਿਤੇ ਵੀ ਜਾ ਕੇ ਉਹਨੂੰ ਸਬਸਕ੍ਰਾਈਬ ਫੋਲੋ ਕਰ ਲਓ ਰੋਜ਼ ਦੀ ਨਵੀਂ ਅਪਡੇਟ ਦਿੰਦੇ ਰਹਿਵਾਂਗੇ ਬਾਈ ਜੀ ਰਸੋਈਆਂ ਚ ਲੱਗਦੀਆਂ ਅਰਸੋਈ ਵਾਲੀ ਸਿਰਫ 22 ਹਟ ਦੇ ਵਿੱਚ ਜੀ ਬੜੀ ਸਾਰੇ ਵਿੱਚ ਹੀ ਤੁਸੀਂ ਤਾਂ ਮੈਂ ਮੈਂ ਕਹੀ ਥਾਰ-ਪਾਰ ਦੀ ਗੱਲ ਕੀਤੀ ਆ ਥਾਰ-ਪਾਰ ਲਟਾਉਣਾਗਾ ਜੀ ਠੀਕ ਹੈ ਜੀ ਫੁੱਲ ਫਾਇਦੇ ਕਰਨੇ ਆ ਲਓ ਵੀ ਭੈਣੋ ਭਰਾਵੋ ਗੋਰਾ ਟਾਈਲਸ ਆਪਣੇ ਆਪ ਨੂੰ ਲਟਾਉਣ ਲਈ ਤਿਆਰ ਬੈਠਾ ਰਹੇ ਤੁਸੀਂ ਲਟਣ ਲਈ ਆ ਜਾਓ ਕਿਉਂਕਿ ਪਿਆਰ ਚਾਹੀਦਾ ਕਿਤੇ ਜਾਣ ਦੀ ਲੋੜ ਨਹੀਂ ਕਿਚਨ ਦੇ ਵਿੱਚ ਸਰਾਬਾਂ ਪਾਉਣੀਆਂ ਇਹਦੇ ਵਿੱਚ ਵੀ ਡਿਜ਼ਾਈਨ ਬਹੁਤ ਯਾਰ ਤੁਸੀਂ ਘਰਾਂ ਦੀਆਂ ਛੱਤਾਂ ਤੁਸੀਂ ਪਾਰਕਿੰਗ ਟਾਈਲ ਤੁਸੀਂ ਬਾਥਰੂਮ ਦੀਆਂ ਗਮਰਿਆ ਦੀਆਂ ਹਰ ਇੱਕ ਦੇ ਵਿੱਚ ਬਹੁਤ ਵੱਡੇ ਡਿਸਕਾਊਂਟ ਚੱਲ ਰਹਾ ਦਿਨ ਥੋੜੇ ਆ ਛੇਤੀ ਪਹੁੰਚੋ ਗੋਰਾ ਟਾਇਰ ਰਾਮਪੁਰਾ ਫੂਲ ਕੈਰਾਮਨ ਓਮ ਸੰਦੀ ਨਾਲ ਹਰਦੀਪ ਸਿੰਘ ਤੱਗੜ ਸਾਨ ਟੀਵੀ ਰਾਮਪੁਰਾ ਫੂਲ